ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕੱਲ੍ਹ ਜਿਸ ਕਿਸੇ ਨੂੰ ਵੀ ਪੁੱਛ ਲਓ, ਹਰ ਇੱਕ ਦਾ ਸਰੀਰ ਕਿਸੇ ਨਾ ਕਿਸੇ ਰੋਗ ਨਾਲ ਗ੍ਰਸਿਆ ਹੋਇਆ ਹੈ। ਜੋ ਜੋ ਦੀਸੈ ਸੋ ਸੋ ਰੋਗੀ, ਰੋਗ ਰਹਿਤ ਮੇਰਾ ਸਤਿਗੁਰ ਜੋਗੀ। ਜਦੋਂ ਆਪਣੇ ਸਰੀਰ ਨੂੰ ਕੋਈ ਰੋਗ ਲੱਗਦਾ ਹੈ ਤਾਂ ਅਸੀਂ ਡਾਕਟਰ ਕੋਲ ਜਾਂਦੇ ਹਾਂ। ਡਾਕਟਰ ਉਸ ਰੋਗ ਨੂੰ ਦੂਰ ਕਰਨ ਦੀ ਦਵਾਈ ਦੇ ਦਿੰਦਾ ਹੈ। ਜਦੋਂ ਉਹ ਦਵਾਈ ਅਸੀਂ ਵਰਤਦੇ ਹਾਂ ਤਾਂ ਜਿਸ ਰੋਗ ਦੀ ਉਹ ਦਵਾਈ ਲਿਆਂਦੀ ਸੀ ਉਸ ਰੋਗ ਨੂੰ ਤਾਂ ਫਰਕ ਪੈ ਜਾਂਦਾ ਹੈ, ਪਰ ਉਸ ਰੋਗ ਦੇ ਠੀਕ ਹੋਣ ਨਾਲ ਨਾਲ ਹੀ ਇੱਕ ਹੋਰ ਨਵਾਂ ਰੋਗ ਸਰੀਰ ਵਿੱਚ ਪੈਦਾ ਹੋ ਜਾਂਦਾ ਹੈ। ਫਿਰ ਅਸੀਂ ਉਸ ਰੋਗ ਨੂੰ ਠੀਕ ਕਰਨ ਲਈ ਦਵਾਈ ਲੈਂਦੇ ਹਾਂ। ਇਸੇ ਕਰਕੇ ਅੱਜ ਕੱਲ੍ਹ ਹਰ ਕੋਈ ਦਵਾਈਆਂ ਦੇ ਡਾਕਟਰਾਂ ਦੇ ਵੱਸ ਪਿਆ ਹੋਇਆ ਹੈ। ਪਰ ਆਪਣੇ ਸਰੀਰ ਤੇ ਦੁੱਖ ਕਦੋਂ ਆਉਂਦਾ ਹੈ? ਕਦੋਂ ਮਨੁੱਖੀ ਸਰੀਰ ਨੂੰ ਰੋਗ ਲੱਗਦੇ ਹਨ? ਮਹਾਂਪੁਰਖਾਂ ਦੀ ਰਸਨਾ ਦਾ ਬਚਨ ਹੈ, ਜਦੋਂ ਜੀਵ ਦੇ ਪੁੰਨ ਖਤਮ ਹੋ ਜਾਣ ਅਤੇ ਪਾਪ ਬਣਨ ਲੱਗ ਜਾਣ, ਉਸ ਸਮੇਂ ਫਿਰ ਉਸਦੇ ਸਰੀਰ ਨੂੰ ਰੋਗ ਲੱਗਣੇ ਸ਼ੁਰੂ ਹੋ ਜਾਂਦੇ ਹਨ। ਇੱਕ ਵਾਰ ਇੱਕ ਸਰਦਾਰ ਜੀ Baba Nand Singh Ji ਕੋਲ ਆਏ ਅਤੇ ਆ ਕੇ ਬੇਨਤੀ ਕੀਤੀ ਕਿ ਬਾਬਾ ਜੀ, ਸਰੀਰ ਬਿਮਾਰ ਹੈ, ਆਪ ਜੀ ਮਿਹਰ ਕਰੋ। ਬਾਬਾ ਜੀ ਨੇ ਪੁੱਛਿਆ, ਕੀ ਬਿਮਾਰੀ ਹੈ? ਫਿਰ ਬਾਬਾ ਜੀ ਉਸ ਨੂੰ ਪੁੱਛਣ ਲੱਗੇ, ਕਦੋਂ ਤੋਂ ਢਿੱਲਾ ਹੈ ਤੂੰ? ਉਸ ਪ੍ਰੇਮੀ ਨੇ ਬਾਬਾ ਜੀ ਪਾਸ ਬੇਨਤੀ ਕਰਦੇ ਹੋਏ ਫਿਰ ਸਾਰੀ ਵਾਰਤਾ ਦੱਸੀ ਕਿ ਬਾਬਾ ਜੀ, ਸਾਡੇ ਖੇਤਾਂ ਵਿੱਚੋਂ ਇੱਕ ਗਰੀਬ ਪਰਿਵਾਰ ਦੇ ਮੁੰਡੇ ਨੇ ਗੋਭੀ ਦਾ ਫੁੱਲ ਤੋੜ ਲਿਆ ਸੀ। ਮੈਨੂੰ ਇਸ ਗੱਲ ਦਾ ਬਹੁਤ ਗੁੱਸਾ ਲੱਗਿਆ ਅਤੇ ਮੈਂ ਉਸ ਨੂੰ ਸੱਦ ਕੇ ਘੂਰਿਆ ਅਤੇ ਉਸਦੇ ਘਰ ਜਾ ਕੇ ਵੀ ਉਸਦੀ ਸ਼ਿਕਾਇਤ ਕੀਤੀ ਤੇ ਨਾਲ ਹੀ ਮੈਂ ਉਹਨਾਂ ਦੀ ਸੱਜਰੀ ਗਊ ਉਹਨਾਂ ਦੇ ਘਰੋਂ ਖੋਲ੍ਹ ਕੇ ਆਪਣੇ ਘਰ ਲੈ ਆਂਦੀ। ਬਾਬਾ ਜੀ ਸੁਣ ਕੇ ਬਚਨ ਕਰਨ ਲੱਗੇ ਕਿ ਤੈਨੂੰ ਗਰੀਬ ਦੀ ਹਾਅ ਮਾਰ ਗਈ ਹੈ। ਬਾਬਾ ਜੀ ਨੇ ਬਚਨ ਕੀਤਾ ਕਿ ਤੁਸੀਂ ਗਰੀਬ ਦੀ ਗਾਂ ਮੋੜ ਦਿਓ ਅਤੇ ਇੱਕ ਸਹਿਜ ਪਾਠ ਕਰਵਾ ਦਿਓ, ਗੁਰੂ ਨਾਨਕ ਪਾਤਸ਼ਾਹ ਭਲੀ ਕਰਨਗੇ ਅਤੇ ਤੁਹਾਡਾ ਰੋਗ ਦੂਰ ਹੋ ਜਾਵੇਗਾ। ਹੁਣ ਉਹ ਸਰਦਾਰ ਜੀ ਨੇ ਪਾਠ ਕਰਵਾ ਦਿੱਤਾ, ਪਰ ਗਾਂ ਨਾ ਮੋੜੀ ਕਿ ਸਾਡੀ ਹਤਕ ਹੁੰਦੀ ਹੈ, ਅਤੇ ਮਨ ਵਿੱਚ ਸੋਚਿਆ, ਜੇਕਰ ਮੈਂ ਉਹਨਾਂ ਦੀ ਗਾਂ ਮੋੜ ਦਿੱਤੀ ਤਾਂ ਉਹ ਗਰੀਬ ਲੋਕ ਸਿਰ ਚੜ੍ਹ ਜਾਣਗੇ। ਜਦੋਂ ਘਰ ਵਿੱਚ ਸਹਿਜ ਪਾਠ ਆਰੰਭ ਹੋ ਗਿਆ ਤਾਂ ਸਰਦਾਰ ਜੀ ਨੂੰ ਫਰਕ ਪੈਣ ਲੱਗ ਗਿਆ, ਸਰੀਰ ਰਾਜੀ ਹੋਣ ਲੱਗ ਪਿਆ।
ਪਾਠ ਦੀ ਸਮਾਪਤੀ ਤੱਕ ਉਹ ਪੂਰੀ ਤਰ੍ਹਾਂ ਰਾਜ਼ੀ ਹੋ ਗਏ। ਬਾਬਾ ਜੀ ਕੋਲ ਜਦੋਂ ਦਰਸ਼ਨ ਕਰਨ ਵਾਸਤੇ ਆਏ ਤਾਂ ਬਾਬਾ ਜੀ ਨੇ ਪੁੱਛਿਆ ਕਿ ਤੁਸੀਂ ਉਹਨਾਂ ਦੀ ਗਾਂ ਵਾਪਸ ਕਰ ਦਿੱਤੀ? ਤਾਂ ਸਰਦਾਰ ਜੀ ਕਹਿਣ ਲੱਗੇ, ਬਾਬਾ ਜੀ, ਇਸ ਵਿੱਚ ਸਾਡੀ ਹਤਕ ਹੈ। ਹੁਣ ਬਾਬਾ ਜੀ ਕੁਝ ਕੁ ਤਾੜਨਾ ਕਰਨ ਲੱਗੇ ਕਿ ਤੈਨੂੰ ਸਿਰਫ ਆਪਣੀ ਹੀ ਹਤਕ ਮਹਿਸੂਸ ਹੁੰਦੀ ਹੈ, ਤੁਸੀਂ ਸਾਡਾ ਬਚਨ ਨਹੀਂ ਮੰਨਦੇ, ਕੀ ਇਸ ਵਿੱਚ ਸਾਡੀ ਹਤਕ ਨਹੀਂ ਹੈ? ਲੋਕ ਕਹਿੰਦੇ ਹਨ ਕਿ ਏਡੇ ਵੱਡੇ ਸਰਦਾਰ ਹਨ, ਇੰਨੇ ਵੱਡੇ ਪੂਰੇ ਮਹਾਂਪੁਰਖਾਂ ਦੀ ਸੰਗਤ ਕਰਦੇ ਹਨ, ਪਰ ਫਿਰ ਵੀ ਗਰੀਬ ਤੇ ਇੰਨਾ ਜ਼ੁਲਮ ਕਰਦੇ ਹਨ। ਬਾਬਾ ਜੀ ਉਸ ਨੂੰ ਫਿਰ ਵੀ ਸਮਝਾਉਂਦੇ ਹੋਏ ਬਚਨ ਕਰਨ ਲੱਗੇ ਕਿ ਤੂੰ ਗਰੀਬ ਦੀ ਗਾਂ ਮੋੜ ਦੇ, ਉਸ ਦੇ ਬੱਚੇ ਅਸੀਸਾਂ ਦੇਣਗੇ। ਬਚਨ ਮੰਨੀਦਾ ਹੁੰਦਾ ਹੈ, ਆਪਾਂ ਨੂੰ ਪਰਉਪਕਾਰ ਕਰਨਾ ਚਾਹੀਦਾ ਹੈ। ਤੂੰ ਗਰੀਬ ਦਾ ਹੱਕ ਰੱਖ ਕੇ ਉਸ ਨਾਲ ਗਲਤ ਕਰ ਰਿਹਾ ਹੈ। ਹੁਣ ਬਾਬਾ ਜੀ ਦੇ ਇਹ ਬਚਨ ਸੁਣ ਕੇ ਸਰਦਾਰ ਜੀ ਨੇ ਉਸ ਸਮੇਂ ਤਾਂ ਸੱਤ ਬਚਨ ਕਹਿ ਦਿੱਤਾ, ਪਰ ਮਨ ਦੇ ਵਿੱਚ ਪਹਿਲਾਂ ਵਾਲੀ ਗੱਲ ਹੀ ਪੱਕੀ ਰੱਖੀ ਅਤੇ ਮਾਇਆ ਦੇ ਹੰਕਾਰ ਵਿੱਚ ਬਾਬਾ ਜੀ ਦਾ ਬਚਨ ਨਾ ਮੰਨਿਆ। ਸ਼ਲੋਕ ਮਹੱਲਾ ਤੀਜਾ। ਮਾਇਆ ਮਮਤਾ ਮੋਹਣੀ ਜਿਨ ਵਿਣਦੰ ਤਾਂ ਜਗ ਖਾਇਆ, ਮਨਮੁਖ ਖਾਧੇ ਗੁਰਮੁਖ ਉਬਰੇ, ਜਿਨੀ ਸੱਚ ਨਾਮ ਚਿਤ ਲਾਇਆ। ਜੀਵ ਕੋਲ ਜਦੋਂ ਜ਼ਿਆਦਾ ਮਾਇਆ ਆ ਜਾਂਦੀ ਹੈ ਤਾਂ ਉਸ ਦੀ ਮੱਤ ਤੇ ਮਾਇਆ ਦਾ ਪਰਦਾ ਪੈਣਾ ਸ਼ੁਰੂ ਹੋ ਜਾਂਦਾ ਹੈ, ਜਿਸ ਨਾਲ ਉਸ ਨੂੰ ਆਪਣੇ ਹੀ ਚੰਗੇ ਬੁਰੇ ਦਾ ਗਿਆਨ ਹੋਣਾ ਬੰਦ ਹੋ ਜਾਂਦਾ ਹੈ। ਘਰ ਆ ਕੇ ਸਰਦਾਰ ਜੀ ਮਾਇਆ ਵਿੱਚ ਮਸਤ ਹੋ ਗਏ ਅਤੇ ਉਸ ਗਰੀਬ ਪਰਿਵਾਰ ਦੀ ਗਾਂ ਉਹਨਾਂ ਨੇ ਵਾਪਸ ਨਾ ਕੀਤੀ। ਕੁਝ ਦਿਨਾਂ ਬਾਅਦ ਉਹ ਫਿਰ ਬਿਮਾਰ ਹੋ ਗਏ। ਬਹੁਤ ਇਲਾਜ ਕਰਵਾਇਆ ਪਰ ਆਰਾਮ ਨਾ ਆਇਆ। ਹੁਣ ਡਰਦੇ ਬਾਬਾ ਜੀ ਕੋਲ ਬੇਨਤੀ ਕਰਨ ਵੀ ਨਹੀਂ ਗਏ ਕਿ ਬਾਬਾ ਜੀ ਤਾੜਨਾ ਕਰਨਗੇ, ਪਰ ਬਿਮਾਰੀ ਦਿਨੋਂ ਦਿਨ ਵੱਧਦੀ ਹੀ ਗਈ। ਵੱਡੇ ਵੱਡੇ ਹਸਪਤਾਲਾਂ ਵਿੱਚ ਡਾਕਟਰਾਂ ਨੂੰ ਸਭ ਜਗ੍ਹਾ ਦਿਖਾ ਦਿੱਤਾ, ਪਰ ਸਭ ਡਾਕਟਰਜ਼ ਨੇ ਜਵਾਬ ਦੇ ਦਿੱਤਾ। ਹੁਣ ਉਹ ਕਿਸੇ ਹਕੀਮ ਵੈਦ ਤੋਂ ਦਵਾਈ ਕਰਨ ਲੱਗੇ। ਵੈਦ ਨੇ ਸਰਦਾਰ ਜੀ ਨੂੰ ਕਿਹਾ ਕਿ ਦਵਾਈ ਗਾਂ ਦੇ ਦੁੱਧ ਨਾਲ ਵਰਤਣੀ ਹੈ। ਹੁਣ ਸਰਦਾਰ ਜੀ ਨੇ ਉਸੇ ਗਾਂ ਦੇ ਦੁੱਧ ਨਾਲ ਦਵਾਈ ਲੈਣੀ ਸ਼ੁਰੂ ਕਰ ਦਿੱਤੀ ਅਤੇ ਕੁਝ ਦਿਨਾਂ ਬਾਅਦ ਇਸ ਗੱਲ ਦਾ ਬਾਬਾ ਜੀ ਨੂੰ ਪਤਾ ਲੱਗਾ। ਬਾਬਾ ਜੀ ਨੇ ਕਿਹਾ, ਉਸ ਨੂੰ ਕਹੋ ਕਿ ਜੇ ਭਲੀ ਚਾਹੁੰਦਾ ਹੈ ਤਾਂ ਗਰੀਬ ਦੀ ਗਊ ਮੋੜ ਦੇਵੇ, ਨਹੀਂ ਤਾਂ ਇਹ ਦੁੱਧ ਪੀਕ ਬਣ ਕੇ ਬਾਹਰ ਨਿਕਲੇਗਾ। ਜਦੋਂ ਬਾਬਾ ਜੀ ਦੀ ਰਸਨਾ ਦਾ ਇਹ ਬਚਨ ਸਰਦਾਰ ਜੀ ਦੇ ਘਰ ਜਾ ਕੇ ਉਹਨਾਂ ਦੇ ਕੋਲ ਪਹੁੰਚਾਇਆ ਗਿਆ ਤਾਂ ਸਾਰੇ ਪਰਿਵਾਰ ਵਾਲੇ ਵੀ ਡਰ ਗਏ ਅਤੇ ਉਹਨਾਂ ਨੇ ਵੀ ਸਰਦਾਰ ਜੀ ਨੂੰ ਬਹੁਤ ਸਮਝਾਉਣਾ ਕੀਤਾ ਕਿ ਐਵੇਂ ਹਠ ਨਹੀਂ ਕਰੀਦਾ ਹੁੰਦਾ, ਬਾਬਾ ਜੀ ਪੂਰੇ ਹਨ, ਆਪਾਂ ਨੂੰ ਉਹਨਾਂ ਦਾ ਬਚਨ ਮੰਨਣਾ ਚਾਹੀਦਾ ਹੈ।
ਪਰ ਸਰਦਾਰ ਜੀ ਨੇ ਆਪਣਾ ਹੱਠ ਕਾਇਮ ਰੱਖਿਆ ਅਤੇ ਕਿਸੇ ਦੀ ਵੀ ਗੱਲ ਨਾ ਸੁਣੀ। ਸਮਾਂ ਪਿਆ, ਹੁਣ ਉਹਨਾਂ ਦੀ ਪਿੱਠ ਤੇ ਫੋੜਾ ਨਿਕਲਿਆ। ਉਸ ਫੋੜੇ ਨੂੰ ਆਰਾਮ ਨਾ ਆਇਆ ਤੇ ਆਪਰੇਸ਼ਨ ਕਰਕੇ ਪੀਕ ਕੱਢ ਦਿੱਤੀ ਗਈ, ਪਰ ਉਸਨੇ ਆਪਣਾ ਹੱਠ ਨਾ ਛੱਡਿਆ। ਇਤਨਾ ਦੁੱਖ ਪਾ ਕੇ ਵੀ ਉਸਨੇ ਗਾਂਹ ਨਹੀਂ ਮੋੜੀ ਤੇ ਮਰ ਗਿਆ। ਸੋ ਸਰਦਾਰ ਜੀ ਨੇ ਬਾਬਾ ਜੀ ਦਾ ਬਚਨ ਨਾ ਮੰਨਿਆ, ਜਿਸ ਕਰਕੇ ਉਹਨਾਂ ਦੇ ਸਾਰੇ ਪੁੰਨ ਖਤਮ ਹੋ ਗਏ ਅਤੇ ਪਾਪ ਬਣ ਗਏ। ਰੋਗ ਸਾਰੇ ਸਰੀਰ ਪਰ ਇਤਨਾ ਹਾਵੀ ਹੋ ਗਿਆ ਜਿਸ ਨਾਲ ਜਿਉਂਦਾ ਬਚਣਾ ਵੀ ਔਖਾ ਹੋ ਗਿਆ ਅਤੇ ਉਹ ਸਰੀਰ ਛੱਡ ਗਏ। ਸੋ ਹੁਣ ਇੱਥੇ ਵਿਚਾਰਨ ਵਾਲੀ ਗੱਲ ਇਹ ਹੈ ਕਿ ਬਾਬਾ ਜੀ ਕਦੇ ਵੀ ਕਿਸੇ ਨੂੰ ਸ਼ਰਾਪ ਨਹੀਂ ਦਿੰਦੇ। ਉਹ ਤਾਂ ਹਮੇਸ਼ਾ ਜੀਵ ਦੇ ਭਲੇ ਵਾਸਤੇ ਹੀ ਬਚਨ ਕਰਦੇ ਹਨ। ਇੱਕ ਵਾਰ ਬਾਬਾ ਜੀ ਦਾ ਸਰੀਰ ਕੁਝ ਕੁ ਢਿੱਲਾ ਹੋ ਗਿਆ ਸੀ ਤਾਂ ਬਾਬਾ ਜੀ ਬਚਨ ਕਰਨ ਲੱਗੇ, ਭਾਈ ਸਾਨੂੰ ਬਾਬਾ ਮਹਾ ਹਰਨਾਮ ਸਿੰਘ ਜੀ ਦੀ ਕੋਈ ਸਾਖੀ ਸੁਣਾਓ। ਤਾਂ ਅੱਗੋਂ ਸੇਵਾਦਾਰਾਂ ਨੇ ਬੇਨਤੀ ਕੀਤੀ, ਬਾਬਾ ਜੀ ਆਪ ਤਾਂ ਉਹੀ ਰੂਪ ਹੋ, ਆਪ ਜੀ ਨੂੰ ਸਾਖੀ ਸੁਣਾਉਣ ਦੀ ਕੀ ਜ਼ਰੂਰਤ ਹੈ? ਤਾਂ ਬਾਬਾ ਜੀ ਨੇ ਕਿਹਾ ਕਿ ਨਹੀਂ, ਸਾਖੀ ਸੁਣਨ ਨਾਲ ਇਉਂ ਪ੍ਰਤੀਤ ਹੁੰਦਾ ਹੈ ਜਿਵੇਂ ਕਿ ਬਾਬਾ ਜੀ ਸਾਹਮਣੇ ਹੀ ਪ੍ਰਤੱਖ ਦਰਸ਼ਨ ਦੇ ਰਹੇ ਹਨ। ਬਾਬਾ ਜੀ ਦੇ ਦਰਸ਼ਨ ਕਰਨ ਨਾਲ ਦੁੱਖ ਟੁੱਟ ਜਾਂਦੇ ਹਨ, ਸਰੀਰ ਹਲਕਾ ਮਹਿਸੂਸ ਕਰਦਾ ਹੈ ਅਤੇ ਸਾਡੇ ਪੁੰਨ ਬਣ ਜਾਂਦੇ ਹਨ। ਦੇਖੋ, ਬਾਬਾ ਜੀ ਦਾ ਸਰੀਰ ਤਾਂ ਕੀ ਢਿੱਲਾ ਹੋਣਾ ਸੀ, ਉਹ ਤਾਂ ਹਰ ਸਮੇਂ ਸਾਡੇ ਵਾਸਤੇ ਪੂਰਨੇ ਪਾਉਂਦੇ ਸਨ, ਸਾਨੂੰ ਜੀਵਨ ਜਿਉਣ ਦੀ ਸਿੱਖਿਆ ਦਿੰਦੇ ਹਨ। ਸੋ ਪਿਆਰਿਓ, ਰੱਬ ਦੀ ਭਗਤੀ ਕਰਨ ਵਾਲੇ ਮਹਾਂਪੁਰਖਾਂ ਦਾ ਜੀਵਨ ਪੜ੍ਹਨ ਸੁਣਨ ਨਾਲ ਸਾਡੇ ਪੁੰਨਾਂ ਵਿੱਚ ਵਾਧਾ ਹੁੰਦਾ ਹੈ। ਇਸ ਲਈ ਸਾਨੂੰ ਵੀ ਬਾਬਾ ਜੀ ਦੇ ਪਾਏ ਹੋਏ ਪੂਰਨਿਆਂ ਤੇ ਚੱਲ ਕੇ ਆਪਣਾ ਜੀਵਨ ਸਫਲ ਕਰਨਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।